ਤਾਜ਼ਾ ਅਪਡੇਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਹੜੇ ਦੋਸਤ ਮਿੱਤਰ ਚੈਨਲ ਪਹਿਲੀ ਵਾਰੀ ਨਵੇਂ ਜੁੜਨਗੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਦੋਸਤੋ, ਜੇਕਰ ਗੱਲ ਕਰੀਏ ਅੱਜ ਦੇ ਮੌਸਮ ਦੀ, ਤਾਂ ਅੱਜ ਦਾ ਮੌਸਮ ਆਮ ਤੌਰ ਖੁਸ਼ਕ ਤੇ ਸਾਫ਼ ਰਹੂਗਾ। ਜਿਵੇਂ ਕਿ ਅਸੀਂ ਪਿਛਲੀਆਂ ਵੀਡੀਓ ਦੇ ਵਿੱਚ ਦੱਸ ਚੁੱਕੇ ਸੀ ਤੁਹਾਨੂੰ ਕਿ ਕਿਤੇ ਸੰਘਣੀ ਧੁੰਦ ਹੋਊਗੀ, ਕਿਤੇ ਹਲਕੀ ਮੱਧਮ, ਕਿਤੇ ਧੁੰਦ ਤੋਂ ਰਾਹਤ ਹੋਊਗੀ ਥੋੜ੍ਹੀ ਜਿਹੀ। ਇਸੇ ਤਰ੍ਹਾਂ ਦਾ ਮੌਸਮ ਅੱਜ ਆਪਾਂ ਨੂੰ ਦੇਖਣ ਨੂੰ ਮਿਲਿਆ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਧੁੰਦ ਸੀ ਸੰਘਣੀ ਸੀ ਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਧੁੰਦ ਜਿਹੜੀ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਹੀ ਉਤਰ ਗਈ ਸੀ ਤੇ ਕੁਝ ਕੁ ਇਲਾਕਿਆਂ ਦੇ ਵਿੱਚ ਜਿਹੜੀ ਧੁੰਦ ਆ ਉਹ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਦੇਖਣ ਨੂੰ ਮਿਲ ਮਿਲੂਗੀ ਤੇ ਉਹ ਦੇਰ ਸ਼ਾਮ ਨੂੰ ਜਿਹੜੀ ਆਪਾਂ ਕਹਿ ਸਕਦੇ ਹਾਂ ਸੱਤ ਕੁ ਵਜੇ ਦੇ ਕਰੀਬ ਪੈਣੀ ਸ਼ੁਰੂ ਹੋ ਜੂ। ਜਿਹੜੇ ਕਿ ਨਹਿਰੀ ਇਲਾਕੇ ਨੇ ਜਾਂ ਜਿੱਥੇ ਦਰੱਖਤਾਂ ਦੀ ਜਾਂ ਪਹਾੜੀ ਇਲਾਕਿਆਂ ਦੇ ਨੇੜੇ ਤੇੜੇ, ਉੱਥੇ ਧੁੰਦ ਜਿਹੜੀ ਉਹ ਜਲਦੀ ਪੈਣੀ ਸ਼ੁਰੂ ਹੋ ਜੂ ਅੱਜ ਅੱਠ ਤਰੀਕ ਨੂੰ ਤੇ ਬਾਕੀ ਇਲਾਕਿਆਂ ਦੇ ਵਿੱਚ ਅੱਠ ਨੌ ਵਜੇ ਤੋਂ ਬਾਅਦ ਜਿਹੜੀ ਧੁੰਦ ਆਪਾਂ ਨੂੰ ਦੇਖਣ ਨੂੰ ਮਿਲੂ। ਮੌਸਮ ਆ ਜਿਹੜਾ ਉਹ ਆਮ ਤੌਰ ਤੇ ਖੁਸ਼ਕ ਤੇ ਸਾਫ਼ ਰਹੂਗਾ। ਬਹੁਤ ਸਾਰੇ ਇਲਾਕਿਆਂ ਦਾ ਤਾਪਮਾਨ ਜਿੱਥੇ ਜਿੱਥੇ ਧੁੱਪ ਲੱਗੂਗੀ ਉੱਥੇ ਤਾਪਮਾਨ ਵੀਹ ਇੱਕੀ ਡਿਗਰੀ ਦੇ ਕਰੀਬ ਰਹੂਗਾ ਤੇ ਕੁਝ ਖੇਤਰਾਂ ਦਾ ਤਾਪਮਾਨ, ਜਿਵੇਂ ਕਿ ਕੱਲ੍ਹ ਅਸੀਂ ਜੇਕਰ ਗੱਲ ਕਰੀਏ ਤਾਂ ਕਈ ਇਲਾਕਿਆਂ ਦਾ ਤਾਪਮਾਨ ਜਿਹੜਾ ਤੇਰ੍ਹਾਂ ਤੋਂ ਪੰਦਰਾਂ ਡਿਗਰੀ ਦੇ ਵਿੱਚ ਵਿੱਚ ਜਿਹੜਾ ਦਰਜ ਕੀਤਾ ਗਿਆ। ਜਿੱਥੇ ਧੁੱਪ ਲੱਗੀ ਉੱਥੇ ਤੇਈ ਤੋਂ ਲੈ ਕੇ ਪੱਚੀ ਡਿਗਰੀ ਦੇ ਵਿੱਚ ਵਿੱਚ ਜਿਹੜਾ ਦਰਜ ਕੀਤਾ ਗਿਆ। ਉਸੇ ਤਰ੍ਹਾਂ ਦਾ ਮੌਸਮ ਜਿਹੜਾ ਅੱਜ ਬਣਿਆ। ਅੱਜ ਕਈ ਇਲਾਕਿਆਂ ਵਿੱਚ ਤਾਪਮਾਨ ਜਿਹੜਾ ਬਾਈ ਤੇਈ ਡਿਗਰੀ ਦੇ ਆਸ-ਪਾਸ ਦਰਜ ਕੀਤਾ ਜਾਊ ਤੇ ਕਈ ਇਲਾਕਿਆਂ ਦਾ ਜਿਹੜਾ ਤਾਪਮਾਨ ਅਸੀਂ ਕਹਿ ਸਕਦੇ ਹਾਂ, ਆਪਾਂ ਕਹਿ ਸਕਦੇ ਹਾਂ ਵੀਹ, ਸਤਾਰਾਂ, ਅਠਾਰਾਂ ਇਸ ਤਰ੍ਹਾਂ ਦਾ ਰਹੂਗਾ। ਤੇ ਜਿਹੜੀ ਧੁੰਦ ਤੋਂ ਰਾਹਤ ਆ ਦਿਨ ਵੇਲੇ ਮਿਲੀ ਹੋਈ ਹੈ। ਨੌ ਦਸ ਵਜੇ ਬਹੁਤ ਸਾਰੇ ਇਲਾਕਿਆਂ ਵਿੱਚ ਧੁੱਪ ਜਿਹੜੀ ਉਹ ਨਿਕਲ ਆਈ ਤੇ ਬਾਕੀ ਇਲਾਕਿਆਂ ਦੇ ਵਿੱਚ ਵੀ ਧੁੱਪ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹੀ ਥੋੜ੍ਹੀ ਦਿਖਾਈ ਦਿੰਦੀ ਹੋਈ, ਜਿਉਂ ਕਿ ਕਿਉਂਕਿ ਸੂਰਜ ਛਿਪਣ ਦੇ ਸਮੇਂ ਤੱਕ ਇਹ ਥੋੜ੍ਹੀ ਥੋੜ੍ਹੀ ਦਿਖਾਈ ਦਿੰਦੀ ਹੋਈ ਨਜ਼ਰ ਆਊਗੀ। ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਧੁੰਦ ਜਿਹੜੀ ਉਹ ਛੇ ਸੱਤ ਵਜੇ ਤੋਂ ਬਾਅਦ ਸ਼ੁਰੂ ਹੋ ਜੂਗੀ ਅੱਜ ਕਈ ਇਲਾਕਿਆਂ ਦੇ ਵਿੱਚ, ਕਈ ਇਲਾਕਿਆਂ ਦੇ ਵਿੱਚ ਧੁੰਦ ਆ ਜਿਹੜੀ ਨੌ ਦਸ ਵਜੇ ਤੋਂ ਬਾਅਦ ਜਿਹੜੀ ਪੈਣੀ ਸ਼ੁਰੂ ਹੋਊਗੀ। ਰਾਤ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਕੁਝ ਇਲਾਕਿਆਂ ਦਾ ਪੰਜ ਤੋਂ ਲੈ ਕੇ ਸੱਤ ਡਿਗਰੀ ਦੇ ਆਸ-ਪਾਸ ਦਰਜ ਕੀਤਾ ਗਿਆ, ਕੁਝ ਦਾ ਤਿੰਨ ਤੋਂ ਲੈ ਕੇ ਚਾਰ ਡਿਗਰੀ ਦੇ ਆਸ-ਪਾਸ ਜਿਹੜਾ ਤਾਪਮਾਨ ਆ ਦਰਜ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਸਿਸਟਮ ਆ ਰਿਹਾ ਜਿਹਦੇ ਨਾਲ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ। ਉਸ ਦਿਨ ਜਿਹੜਾ ਸਭ ਤੋਂ ਠੰਡਾ ਦਿਨ ਆ ਉਹ ਰਹਿਣ ਦੀ ਸੰਭਾਵਨਾ ਜਾਪ ਰਹੀ ਹੈ, ਕਿਉਂਕਿ ਸਾਰਾ ਦਿਨ ਜਿਹੜੀ ਠੰਡਕ ਆ ਉਹ ਬਣੀ ਰਹੂਗੀ। ਗਿਆਰਾਂ ਤਰੀਕ ਤੋਂ ਲੈ ਕੇ ਬਾਰਾਂ ਤਰੀਕ ਦੇ ਵਿੱਚ ਵਿੱਚ ਜਿਹੜਾ ਮੀਂਹ ਵਾਲਾ ਸਿਸਟਮ ਆ ਉਹ ਬਣਦਾ ਹੋਇਆ ਨਜ਼ਰ ਆਊਗਾ। ਜੇਕਰ ਗੱਲ ਕਰੀਏ ਪੂਰਬੀ ਹਵਾਵਾਂ ਦੀ ਤਾਂ ਦਸ ਤਰੀਕ ਤੋਂ ਪੂਰਬੀ ਹਵਾਵਾਂ ਦੁਬਾਰਾ ਵਾਪਸੀ ਕਰ ਜਾਣਗੇ ਤੇ ਹਲਕੇ ਹਲਕੇ ਬੱਦਲ ਵੀ ਜਿਹੜੇ ਆਉਣੇ ਸ਼ੁਰੂ ਹੋ ਜਾਣਗੇ ਤੇ ਹੋ ਸਕਦਾ ਦਸ ਤਰੀਕ ਨੂੰ ਜਿਹੜੀ ਧੁੰਦ ਆ ਉਹ ਵੀ ਬਹੁਤ ਸੰਘਣੀ ਜਿਹੜੀ ਧੁੰਦ ਆਪਾਂ ਨੂੰ ਦੇਖਣ ਨੂੰ ਮਿਲੇ। ਉਹਦੀ ਜਾਣਕਾਰੀ ਅਸੀਂ ਸੈਟਲਾਈਟ ਦੇ ਮੁਤਾਬਕ ਤੁਹਾਡੇ ਨਾਲ ਰਾਤ ਦੀ ਵੀਡੀਓ ਦੇ ਵਿੱਚ ਜਾਣਕਾਰੀ ਜਿਹੜੀ ਸਾਂਝੀ ਕਰ ਦੇਵਾਂਗੇ। ਦੋਸਤੋ, ਅੱਜ ਦਾ ਅੱਠ ਤੇ ਨੌ ਤਰੀਕ ਦੇ ਮੌਸਮ ਦੀ ਜਿਹੜੀ ਇਹ ਲਾਈਵ ਅਪਡੇਟ ਦੇ ਰਹੇ ਹਾਂ ਤੁਹਾਨੂੰ ਕਿ ਅੱਠ ਤੇ ਨੌ ਤਰੀਕ ਨੂੰ ਜਿਹੜਾ ਮੌਸਮ ਆਮ ਤੌਰ ਤੇ ਖੁਸ਼ਕ ਤੇ ਸਾਫ਼ ਰਹੂਗਾ। ਧੁੰਦ ਸਵੇਰੇ ਸ਼ਾਮ ਦੋਨੋਂ ਟਾਈਮ ਜਿਹੜੀ ਪੈਂਦੀ ਰਹੂਗੀ। ਜਿਵੇਂ ਕਿ ਅਸੀਂ ਪਹਿਲਾਂ ਵੀ ਦੱਸਦੇ ਆ ਰਹੇ ਹਾਂ ਕਿ ਧੁੰਦ ਕਿਤੇ ਸੰਘਣੀ, ਕਿਤੇ ਹਲਕੀ, ਕਿਤੇ ਆਪਾਂ ਕਹਿ ਸਕਦੇ ਹਾਂ ਦਰਮਿਆਨੀ ਜਿਹੀ ਧੁੰਦ ਇਸ ਤਰ੍ਹਾਂ ਦੀ ਜਿਹੜੀ ਦੇਖਣ ਨੂੰ ਮਿਲੂਗੀ। ਅਤੇ ਬਾਕੀ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਰਹਿਣ ਦੇ ਨਾਲ ਨਾਲ ਜਿਹੜਾ ਕਿ ਹਵਾਵਾਂ ਦੀ ਦਿਸ਼ਾ ਆਪਾਂ ਕਹਿ ਸਕਦੇ ਹਾਂ ਉੱਤਰ ਪੱਛਮੀ ਹੋਊਗੀ ਅਤੇ ਦਰਮਿਆਨੀਆਂ ਹਵਾਵਾਂ ਨੇ ਜਿਹੜੀਆਂ ਉੱਤਰ ਪੱਛਮੀ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ। ਹੋਰ ਕੋਈ ਵੀ ਵੱਡੀ ਅਪਡੇਟ ਆਉਂਦੀ ਹੈ ਤਾਂ ਜੁੜੇ ਰਹੋ Mosam Punjab T V ਦੇ ਨਾਲ। ਤੁਹਾਡੇ ਤੱਕ ਦੇਰ ਸ਼ਾਮ ਤੱਕ ਅਸੀਂ ਜਿਹੜੀ ਉਹ ਅਪਡੇਟ ਹੋਊਗੀ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਸਾਂਝੀ ਕਰ ਦੇਵਾਂਗੇ। ਇਸ ਸਮੇਂ ਜਿਹੜੀ ਤੁਹਾਨੂੰ ਅਸੀਂ ਇਹੀ ਜਾਣਕਾਰੀ ਦੇ ਰਹੇ ਹਾਂ ਦੋਸਤੋ ਕਿ ਅੱਜ ਅੱਠ ਤਰੀਕ ਦਾ ਮੌਸਮ ਹੈ ਜਿਹੜਾ ਉਹ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦੇਖਣ ਨੂੰ ਮਿਲ ਰਿਹਾ। ਅਤੇ ਜਿਵੇਂ ਅਸੀਂ ਰਾਤ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਿੱਤਾ ਸੀ ਪਰਸੋਂ ਕਿ ਜਿਹੜਾ ਅੱਠ, ਨੌ ਅਤੇ ਦਸ ਤਰੀਕ ਨੂੰ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦੇਖਣ ਨੂੰ ਮਿਲੂਗਾ ਅਤੇ ਹਵਾਵਾਂ ਦੀ ਦਿਸ਼ਾ ਜਿਹੜੀ ਉਹ ਉੱਤਰ ਪੱਛਮੀ ਹੋਊਗੀ, ਥੋੜ੍ਹੀਆਂ ਹਵਾਵਾਂ ਤੇਜ਼ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ। ਹੋਰ ਕੋਈ ਵੀ ਵੱਡੀ ਅਪਡੇਟ ਆਊਗੀ ਤਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਦੇਰ ਸ਼ਾਮ ਤੱਕ ਸਾਂਝੀ ਕਰ ਦੇਵਾਂਗੇ। ਤੁਸੀਂ ਹਵਾਵਾਂ ਦੀ ਦਿਸ਼ਾ ਦੇਖ ਸਕਦੇ ਹੋ ਕਿ ਅੱਜ ਬਹੁਤ ਸਾਰੀਆਂ ਤੇਜ਼ ਇਲਾਕਿਆਂ ਦੇ ਵਿੱਚ ਤੇਜ਼ ਹਵਾਵਾਂ ਵੀ ਚੱਲ ਰਹੀਆਂ ਨੇ ਅਤੇ ਕਈ ਇਲਾਕਿਆਂ ਦੇ ਵਿੱਚ ਹਵਾਵਾਂ ਦੀ ਗਤੀ ਦਰਮਿਆਨੀ ਵੀ ਹੈ, ਕਿਉਂਕਿ ਇਸ ਦੇ ਨਾਲ ਠੰਡਕ ਦੇ ਵਿੱਚ ਜਿਹੜਾ ਤਾਪਮਾਨ ਦੇ ਵਿੱਚ ਗਿਰਾਵਟ ਆਉਂਦੀ ਹੈ ਅਤੇ ਠੰਡਕ ਦੇ ਵਿੱਚ ਵਾਧਾ ਹੁੰਦਾ ਹੈ। ਸੀਤ ਲਹਿਰ ਦੀ ਤਰ੍ਹਾਂ ਜਿਹੜੀਆਂ ਇਹ ਹਵਾਵਾਂ ਠੰਡੀਆਂ ਲੱਗਦੀਆਂ ਹੁੰਦੀਆਂ ਨੇ ਖੁੱਲ੍ਹੇ ਮੈਦਾਨੀ ਖੇਤਰਾਂ ਦੇ ਵਿੱਚ, ਜਿੱਥੇ ਕੋਈ ਜ਼ਿਆਦਾ ਬਿਲਡਿੰਗਾਂ ਜਾਂ ਕਈ ਵਾਰੀ ਕੋਈ ਚੀਜ਼ਾਂ ਦੀ ਉਹ ਓਟ ਹੁੰਦੀ ਹੈ, ਉੱਥੇ ਇਹ ਹਵਾ ਨਹੀਂ ਲੱਗਦੀ, ਉੱਥੇ ਨਿੱਘਾ ਮੌਸਮ ਲੱਗਦਾ। ਜਦੋਂ ਖੁੱਲ੍ਹੇ ਮੈਦਾਨੀ ਖੇਤਰਾਂ ਦੇ ਵਿੱਚ ਆਪਾਂ ਜਾਂਦੇ ਹਾਂ ਤਾਂ ਅਜਿਹੀਆਂ ਹਵਾਵਾਂ ਠੰਡੀਆਂ ਠਾਰ ਲੱਗਦੀਆਂ ਅਤੇ ਉਸ ਸਮੇਂ ਠੰਡ ਤੇ ਜਿਹੜੀ ਜ਼ਿਆਦਾ ਮਹਿਸੂਸ ਹੁੰਦੀ ਹੈ। ਬਾਕੀ ਮੌਸਮ ਅੱਠ ਤਰੀਕ ਦਾ ਖੁਸ਼ਕ ਅਤੇ ਸਾਫ਼ ਹੈ। ਸਾਰੇ ਦੋਸਤਾਂ ਮਿੱਤਰਾਂ ਨੂੰ ਰਿਕੁਐਸਟ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।